ਚੋਣ ਹਲਕਾ ਕਿਹੜਾ ਪੈਂਦਾ ਤੁਹਾਨੂੰ ਜੀ?
ਸਾਡਾ ਕੁਲਦੀਪ ਧਾਰੀਵਾਲ।
ਕਿਰਪਾ। ਤੇ ਵੋਟਾਂ ਦਾ ਚੱਲ ਰਿਹਾ ਸੀਜ਼ਨ, ਕਿਵੇਂ ਦਾ ਮਾਹੌਲ ਆ?
ਮਾਹੌਲ ਬੀਜੇਪੀ ਦਾ ਜ਼ਿਆਦਾ ਆ।
ਅੱਛਾ, ਬੀਜੇਪੀ ਠੀਕ ਹੈ।
ਹਾਂਜੀ, ਬੀਜੇਪੀ ਦਾ ਜ਼ਿਆਦਾ ਆ।
मोदी।
पूरा नाम बताओ।
मोदी सरकार।
ਵੋਟ ਬਣੀ ਹੋਈ ਆ?
ਹਾਂਜੀ।
ਵੋਟ ਬਣੀ ਹੋਈ ਆ?
ਹਾਂਜੀ, ਬਣੀ ਹੈ।
ਠੀਕ ਹੈ। ਕਿਹੜੀ ਪਾਰਟੀ ਜ਼ਿਆਦਾ ਵਧੀਆ ਲੱਗਦੀ ਆ, ਆਮ ਆਦਮੀ, ਕਾਂਗਰਸ, ਅਕਾਲੀ ਦਲ ਜਾਂ ਬੀਜੇਪੀ?
ਇਸ ਟਾਈਮ ਤੇ ਕੋਈ ਨਹੀਂ ਲੱਗਣ ਦੀ ਸਹੀ।
ਠੀਕ ਹੈ। ਵੋਟ ਬਣ ਗਈ?
ਕੀ ਬਣ ਗਈ?
ਵੋਟ ਬਣ ਗਈ?
ਨਹੀਂ ਨਹੀਂ, ਹਜੇ ਤਾਂ ਛੋਟੇ ਹਾਂ ਅਸੀਂ।
ਅੱਛਾ।
नन्ना मुन्ना राही हूँ, देश का सिपाही हूँ। नन्ना मुन्ना राही हूँ, देश का सिपाही हूँ। बोलो मेरे संग जय हिंद जय हिंद जय हिंद।
ਕਿਉਂਕਿ ਤੁਸੀਂ ਆਉਣ ਵਾਲਾ ਭਵਿੱਖ ਹੋ ਦੇਸ਼ ਦਾ।
ਹਾਂਜੀ, ਜੋ ਫੈਮਿਲੀ ਫੋਲੋ ਕਰਦੀ ਆ, ਅਸੀਂ ਤੇ ਉਹਨਾਂ ਨਾਲ ਹੀ ਆ ਜੇ।
ਅੱਛਾ।
ਹਜੇ ਇੰਨਾ ਫੈਮਿਲੀ ਤਾਂ ਹਜੇ ਆਮ ਆਦਮੀ ਪਾਰਟੀ ਵੱਲ ਹੈ।
ਫੈਮਿਲੀ ਕੀ ਕਹਿੰਦੀ ਹੈ? ਅੱਛਾ। ਕੀ ਲੱਗਦਾ ਵੀ ਕੇਜਰੀਵਾਲ ਜੋ ਜੇਲ੍ਹ ਦੇ ਵਿੱਚ ਆ, ਉਹ ਸਹੀ ਆ ਕਿ ਗਲਤ ਫਸਾਇਆ ਗਿਆ ਉਹਨੂੰ?
ਮੇਰੇ ਖਿਆਲ ਨਾਲ ਤੇ ਗਲਤ ਹੈ।
ਅੱਛਾ ਜੀ।
ਬਾਕੀ ਫੈਮਿਲੀ ਦਾ ਹੁਣ ਕੀ ਪਤਾ, ਉਹ ਕਹਿ ਰਹੇ ਉਹ ਕਹਿ ਰਹੇ ਹੁਣ ਇਹ ਫਸਿਆ ਤੇ ਫਿਰ ਸਹੀ ਫਸਿਆ।
ਉਹ ਕੀ ਕਹਿੰਦੇ ਫੈਮਿਲੀ ਵਾਲੇ? ਅੱਛਾ, ਫੈਮਿਲੀ ਵਾਲੇ ਕਹਿੰਦੇ ਸਹੀ ਫਸਿਆ, ਤੁਸੀਂ ਕਹਿੰਦੇ ਹੋ ਗਲਤ ਹੈ।
ਹਾਂ। ਹਾਂ, ਮੈਨੂੰ
ਕੀ ਤੁਹਾਨੂੰ ਲੱਗਦਾ ਜੋ ਫ੍ਰੀ ਚੀਜ਼ਾਂ ਸਰਕਾਰਾਂ ਦਿੰਦੀਆਂ ਨੇ ਉਹ ਸਹੀ ਆ?
ਮੇਰੇ ਖਿਆਲ ਨਾਲ ਤਾਂ ਸਹੀ ਹੈ।
ਦੇ ਵਿੱਚ ਖੜਨ ਐਤਕੀ ਇਹ।
ਹਾਂਜੀ ਹਾਂਜੀ।
ਸੰਗਤ ਮੰਗ ਕਰ ਰਹੀ ਆ।
ਨਾਲ ਹੈ ਜੀ, ਨਾਲ ਹੈ ਜੀ, ਨਾਲ ਨਾਲ ਆਪਾਂ।
ਠੀਕ ਹੈ। ਕੀ ਲੱਗਦਾ ਵੀ ਖੜਨਾ ਚਾਹੀਦਾ ਕਿ ਨਹੀਂ?
ਬਿਲਕੁਲ ਖੜਨਾ ਚਾਹੀਦਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖੜੇ ਹਾਂ ਤੇ ਇੱਥੇ ਗੱਲਬਾਤ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕੀ ਰੁਝਾਨ ਹੈ ਅਤੇ ਕਿਹੜੀ ਪਾਰਟੀ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਹੈ, ਕਿਹੜੀ ਪਾਰਟੀ ਨੇ ਆਪਣਾ ਆਧਾਰ ਜ਼ਿਆਦਾ ਮਜ਼ਬੂਤ ਕੀਤਾ, ਕਿਹੜੀ ਪਾਰਟੀ ਤੋਂ ਲੋਕ ਖੁਸ਼ ਨੇ ਤੇ ਕੀ ਕਹਿਣੇ ਲੋਕਾਂ ਦੇ ਲੋਕ ਸਭਾ ਚੋਣਾਂ ਨੂੰ, ਉਹ ਵੀ ਗੱਲਬਾਤ ਕਰਦੇ ਹਾਂ। ਆਓ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਗੁਰਦਿਆਲ ਜੀ।
ਗੁਰਦਿਆਲ ਸਿੰਘ ਜੀ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਜੀ ਆਇਆ ਮੱਲੂ ਨੰਗਲ ਤੋਂ।
ਮੱਲੂ ਨੰਗਲ, ਇਹ ਕਿਹੜੇ ਮਤਲਬ ਉਹ ਚ ਆਉਂਦਾ ਜ਼ਿਲ੍ਹੇ 'ਚ ਜੀ?
ਆ ਅੰਮ੍ਰਿਤਸਰ ਦਾ ਜ਼ਿਲ੍ਹਾ ਜੀ।
ਹੈ ਅੰਮ੍ਰਿਤਸਰ ਸਾਹਿਬ ਤੋਂ ਹੀ, ਠੀਕ ਹੈ।
ਹਾਂਜੀ ਹਾਂਜੀ।
ਕਿਹੜਾ ਚੋਣ ਹਲਕਾ ਕਿਹੜਾ ਪੈਂਦਾ ਤੁਹਾਨੂੰ ਜੀ?
ਸਾਡਾ ਕੁਲਦੀਪ ਧਾਰੀਵਾਲ।
ਕਿਹੜਾ, ਅੰਮ੍ਰਿਤਸਰ ਸਾਹਿਬ ਤੋਂ ਹੀ? ਅੱਛਾ ਅੱਛਾ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਤੇ ਕਿਵੇਂ ਆ ਵੋਟਾਂ ਦਾ ਰੁਝਾਨ ਤੁਹਾਡੇ ਹਲਕੇ 'ਚ?
ਵੋਟਾਂ ਦਾ ਇਹ ਆ ਵੀ ਅਸੀਂ ਤਾਂ ਜਿਹੜੇ ਕੰਮ ਚੰਗੇ ਕਰਦੇ ਉਹਨੂੰ ਪਾਉਣੀਆਂ ਚਾਹੀਦੀਆਂ।
ਕਿਹਨੇ ਕੀਤਾ ਕੰਮ ਚੰਗਾ ਜੀ?
ਚਲੋ ਇਹਨਾਂ ਧਾਰੀਵਾਲ ਸਾਹਿਬ ਨੇ ਸਾਡੇ ਨੇ ਚੰਗੇ ਕੰਮ ਕੀਤੇ।
ਮੰਤਰੀ ਨੇ ਅੱਛਾ ਜੀ।
ਮਾੜੇ ਮੰਤਰੀ ਸਾਡਾ ਆਪਣਾ ਜੀ ਹੈ। ਹਾਂਜੀ।
ਠੀਕ ਹੈ। ਕੀ ਕੀ ਬਣਾਤਾ ਇਲਾਕੇ 'ਚ ਜੀ?
ਇਹਦੇ ਇਲਾਕੇ 'ਚ ਬਹੁਤ ਕੁਛ ਕੀਤਾ ਕੰਮ ਜੀ।
ਅੱਛਾ, ਫਿਰ ਵੀ ਮਤਲਬ ਕੋਈ ਖਾਸ ਚੀਜ਼ਾਂ ਜਿਹੜੀਆਂ ਮਤਲਬ ਲੋਕਾਂ ਨੂੰ ਲੋੜ ਸੀ ਉਹ ਪੂਰੀਆਂ ਕੀਤੀਆਂ ਨੇ?
ਹਾਂਜੀ ਹਾਂਜੀ, ਕੀਤੀਆਂ ਜੀ।
ਮਤਲਬ ਉਹ ਕਿਹੜੀਆਂ ਮੇਨ ਚੀਜ਼ਾਂ ਨੇ ਜਿਹੜੀਆਂ ਪੂਰੀਆਂ ਕੀਤੀਆਂ ਨੇ?
ਮੇਨ ਇਹਨੇ ਇਹਦੇ ਕੋਲ ਹੈਗਾ ਸੀ ਖੇਤੀਬਾੜੀ ਦਾ ਸੀ, ਜਿਹੜਾ ਹੈਗਾ ਇਹਨੇ ਨਹੀਂ ਕਿਸੇ ਨੂੰ ਮੋੜਿਆ, ਇਹਨੇ ਹਰ ਇੱਕ ਕੰਮ ਕੀਤਾ ਉਹਦਾ।
ਹਾਂਜੀ। ਅੱਛਾ ਅੱਛਾ, ਵੀ ਜੋ ਵੀ ਮਤਲਬ ਮੰਗ ਲੈ ਕੇ ਗਿਆ ਆਪਣੀ ਉਹ ਮਤਲਬ ਪੂਰੀ ਕੀਤੀ ਆ।
ਹਾਂਜੀ, ਪੂਰੀ ਕੀਤੀ ਹੈ, ਇਸ ਗੱਲੋਂ ਨਹੀਂ ਇਹ ਬੰਦਾ ਮਾੜਾ, ਬਹੁਤ ਵਧੀਆ ਬੰਦਾ ਹੈ ਜੀ।
ਠੀਕ ਠੀਕ ਠੀਕ। ਹੋਰ ਵਿਰੋਧੀ ਪਾਰਟੀਆਂ ਦੇ ਕੀ ਸਥਿਤੀ ਆ ਤੁਹਾਡੇ ਇਲਾਕੇ 'ਚ?
ਵੇਖੋ ਜੀ, ਇਹ ਆ ਵੀ ਆਪਾਂ ਵਿਰੋਧੀਆਂ ਨਾਲ ਜਾਂਦੇ ਹੀ ਨਹੀਂ ਗੇ, ਅਸੀਂ ਤੇ ਆਪਣੇ ਧਾਰੀਵਾਲ ਸਾਹਿਬ ਨਾਲ ਹੀ ਰੱਖਿਆ ਆ।
ਅੱਛਾ ਜੀ। ਅੱਛਾ ਜੀ।
ਹਾਂਜੀ,
ਧਾਰੀਵਾਲ ਕਾ ਧਾਲੀਵਾਲ ਸਾਹਿਬ ਨੇ?
ਧਾਲੀਵਾਲ ਸਾਹਿਬ ਮਤਲਬ ਪਿੰਡ ਤੇ, ਹਾਂ ਅਸੀਂ ਆਮ ਧਾਰੀਵਾਲ ਕਹਿੰਦੇ ਆ, ਪਿੰਡ ਜਗਦੇਵ ਕਲਾਂ ਇਹਨਾਂ ਦਾ, ਜਗਦੇਵ ਕਲਾਂ ਆ ਪਿੰਡ।
ਹਾਂਜੀ। ਚਲੋ ਹਾਂ ਬੋਲੋ ਜੀ, ਧਾਰੀਵਾਲ ਕਹਿ ਦਿੰਦੇ ਨੇ। ਠੀਕ ਠੀਕ, ਹਾਂ। ਹੈ ਜੀ। ਠੀਕ ਹੈ, ਠੀਕ ਹੈ।
ਹਾਂ
ਮਤਲਬ ਮਿਲਦੇ ਰਹਿੰਦੇ ਨੇ ਆਮ ਲੋਕਾਂ ਨੂੰ ਸਾਰਿਆਂ ਨੂੰ?
ਹਾਂਜੀ, ਮਿਲਦੇ ਆ ਜੀ, ਹਰ ਇੱਕ ਨੂੰ ਮਿਲਦੇ ਆ। ਹਾਂ, ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਹਾਂ,
ਕੀ ਲੱਗਦਾ ਕਿੰਨੀਆਂ ਸੀਟਾਂ ਜਿੱਤ ਜੂ ਆਮ ਆਦਮੀ ਪਾਰਟੀ ਐਤਕੀ 13 ਚੋਂ?
13 ਚ ਵੇਖੋ 10 ਤੇ ਖੜਨ ਗਈ ਨਾ, ਜੇ ਕੋਈ ਰਹਿ ਵੀ ਜਾਊ ਤੇ 10 ਤੇ ਹੈਗੀਆਂ ਹੀ ਆ ਨਾ, ਚਲੋ ਕੰਮ ਕਰਦੇ ਹੀ ਆ ਵਿਚਾਰੇ ਆ, ਵੱਧ ਵੀ ਜਿੱਤ ਸਕਦੇ ਆ।
ਅੱਛਾ ਜੀ। ਠੀਕ ਹੈ। ਵੀ ਵੱਧ ਵੀ ਜਿੱਤ ਸਕਦੇ ਨੇ ਜੀ। ਠੀਕ ਹੈ।
ਹਾਂ,
ਜਿਵੇਂ ਹੁਣ ਆਵਾਜ਼ ਆ ਰਹੀ ਹੈ ਵੀ ਭਾਈ ਅਮ੍ਰਿਤਪਾਲ ਵੀ ਖੜ ਸਕਦੇ ਨੇ ਖਡੂਰ ਸਾਹਿਬ ਤੋਂ, ਉਹਨਾਂ ਦਾ ਕੀ ਲੱਗਦਾ ਵੀ ਜਿੱਤਣਗੇ ਕਿ ਹਾਰਨਗੇ ਜੀ?
ਇਹ ਨਹੀਂ ਜੇ ਮੈਂ ਉਧਰ ਦੇ ਇਲਾਕੇ 'ਚ ਗਿਆ ਨਹੀਂ ਜੇ, ਮੈਂ ਤੁਹਾਨੂੰ ਝੂਠ ਮਾਰਾਂ।
ਨਹੀਂ ਵੈਸੇ ਮਤਲਬ ਤੁਸੀਂ ਜਿਵੇਂ ਵਿਚਰਦੇ ਹੋ, ਤੁਹਾਡੀ ਉਮਰ ਦਾ ਵੀ ਤਜਰਬਾ ਹੈਗਾ, ਵੀ ਕੀ ਲੱਗਦਾ?
ਹਾਂਜੀ, ਵੇਖੋ ਜੀ, ਜਿਹਨੇ ਕੰਮ ਕੀਤੇ ਆ ਨਾ ਉਹਨੇ ਤੇ ਜਿੱਤਣਾ ਹੀ ਜਿੱਤਣਾ, ਜੋ ਮਰਜ਼ੀ ਹੋਏ।
ਹਾਂਜੀ। ਠੀਕ ਹੈ ਜੀ।
ਜਿਹਨੇ ਕੰਮ ਨਹੀਂ ਕੀਤਾ, ਜਿਹਨੇ ਬੂਹਾ ਮਾਰ ਕੇ ਸੌਂ ਰਿਹਾ, ਉਹਨੇ ਕਿੱਥੋਂ ਜਿੱਤਣਾ? ਨਹੀਂ, ਧਾਰੀਵਾਲ ਸਾਹਿਬ ਨੇ ਤੇ ਬੜੇ ਕੰਮ ਕੀਤੇ ਆ।
ਤੇ ਸਹੀ ਗੱਲ।
ਹਾਂ, ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਸਤਨਾਮ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ? ਆ ਜਾਓ ਨਾ।
ਅਸੀਂ mp ਚੋਂ।
ਤੁਹਾਡਾ ਕੀ ਨਾਮ ਹੈ ਜੀ?
ਜਗਰੂਪ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ?
mp Madhya Pradesh.
Madhya Pradesh.
Madhya Pradesh ਤੋਂ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਦਰਸ਼ਨ ਕਰਨ ਲਈ ਆਏ ਹੋ?
ਹਾਂਜੀ।
ਦਰਸ਼ਨ ਕਰਨੇ ਆਏ।
ਠੀਕ ਹੈ, ਹੋ ਗਏ ਜੀ ਗੱਲ।
ਹਾਂਜੀ, ਬਹੁਤ ਵਧੀਆ ਹੋ ਗਏ, ਮਹਾਰਾਜ ਕਿਰਪਾ।
ਤੇ ਵੋਟਾਂ ਦਾ ਚੱਲ ਰਿਹਾ ਸੀਜ਼ਨ, ਕਿਵੇਂ ਦਾ ਮਾਹੌਲ ਆ ਤੁਹਾਡੇ mp 'ਚ ਜੀ?
ਮਾਹੌਲ ਬੀਜੇਪੀ ਦਾ ਜ਼ਿਆਦਾ ਆ।
ਅੱਛਾ, ਬੀਜੇਪੀ ਦਾ ਜ਼ਿਆਦਾ ਹੈ।
ਹਾਂਜੀ, ਬੀਜੇਪੀ ਦਾ ਜ਼ਿਆਦਾ ਆ।
ਠੀਕ ਹੈ। ਕਿੰਨੀਆਂ ਸੀਟਾਂ ਨੇ mp 'ਚ ਲੋਕ ਸਭਾ ਦੀਆਂ?
ਇੰਨੀ ਜਾਣਕਾਰੀ ਨਹੀਂ ਹੈ।
ਅੱਛਾ ਅੱਛਾ, ਮਤਲਬ ਬੀਜੇਪੀ ਜ਼ਿਆਦਾ ਕੱਢੂਗੀ ਉੱਧਰ।
ਹਾਂਜੀ
ਹਾਂਜੀ ਹਾਂਜੀ, ਬੀਜੇਪੀ।
ਹਾਂਜੀ।
ਉਹਦਾ ਕੀ ਕਾਰਨ ਹੈ ਜੀ?
ਕਾਰਨ,
ਪੰਜਾਬ 'ਚ ਤਾਂ ਮਤਲਬ ਵਿਰੋਧ ਹੁੰਦਾ ਪੂਰਾ ਬੀਜੇਪੀ ਦਾ,
ਹਾਂਜੀ ਹਾਂਜੀ, ਤੇ ਕਾਰਨ ਕੁਛ ਵੀ ਹੋ ਸਕਦਾ।
ਵੀ ਉੱਧਰ ਮਤਲਬ ਵੋਟ ਕਹਿ ਲਓ ਉਹਨਾਂ ਦੀ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ।
ਆਪਣੀ punjabi ਵੋਟ ਕਿੰਨੀ ਕੁ ਉੱਧਰ?
ਜਿਹੜੇ ਕਿ ਜੇ ਹਿੰਦੂ ਆ ਨਾ, ਉਹ ਜ਼ਿਆਦਾ ਮਤਲਬ ਉਹਨਾਂ ਸਹਿਯੋਗ ਕਰਦੇ ਆ, ਬੀਜੇਪੀ ਵੱਲ ਸਾਰੇ ਜਾਂਦੀਆਂ ਵੋਟਾਂ।
ਅੱਛਾ, ਠੀਕ।
ਹਾਂਜੀ ਹਾਂਜੀ। ਹੂੰ।
ਆਪਣੇ ਸਿੱਖ ਤੇ ਆਪਣੇ ਬਹੁਤ ਘੱਟ ਆ, ਬੀਜੇਪੀ ਵੱਲ ਹੈ ਨਹੀਂ ਆ।
ਉਹ ਮਤਲਬ ਦੱਸਦੇ ਨਹੀਂ ਕੀ ਕਾਰਨ? ਅੱਛਾ, ਠੀਕ।
ਹਾਂਜੀ।
ਨਹੀਂ ਆਪਣੇ mp 'ਚ ਮਤਲਬ ਜਿਹੜੇ ਇਲਾਕੇ 'ਚ ਤੁਸੀਂ ਰਹਿੰਦੇ ਹੋ ਉੱਧਰ ਸਿੱਖ ਜਾਂ punjabi ਕਿੰਨੀਆਂ ਕੁ ਵੋਟਾਂ ਨੇ, ਕਿੰਨੇ ਕੁ
punjabi ਮਤਲਬ
punjabi ਤੇ
ਲੋਕ ਰਹਿੰਦੇ ਨੇ?
ਅਸੀਂ ਗਵਾਲੀਅਰ ਆ, ਜ਼ਿਲ੍ਹਾ ਗਵਾਲੀਅਰ ਰਹਿੰਦਾ ਸਾਡਾ, ਗਵਾਲੀਅਰ ਜ਼ਿਲ੍ਹਾ ਗਵਾਲੀਅਰ ਆ,
ਬਹੁਤ ਰਹਿੰਦੇ ਨੇ ਕਾਫੀ ਸੰਖਿਆ ਵਿੱਚ।
ਅੱਛਾ ਜੀ।
ਤੇ ਸਰਦਾਰ ਤੇ ਬਹੁਤ ਆ।
ਅੱਛਾ ਜੀ, ਠੀਕ।
ਹਾਂ, ਪੰਜਾਬ ਵਾਂਗੂ ਹੀ ਆ। ਹਾਂਜੀ।
ਜਿਹੜੇ ਮਤਲਬ ਬੀਜੇਪੀ ਦੀ ਗੱਲ ਕਰਦੇ ਨੇ, ਕੀ ਕਾਰਨ ਕੀ ਦੱਸਦੇ ਨੇ, ਮਤਲਬ ਕਿਹੜੀ ਚੀਜ਼ ਤੋਂ ਜ਼ਿਆਦਾ ਖੁਸ਼ ਨੇ ਉਹ ਬੀਜੇਪੀ ਤੋਂ, ਇਹ ਦੱਸਦੇ?
ਬਸ ਇਦਾਂ ਹੀ ਸਬਰ ਮਿਲਿਆ ਜੁਲਿਆ ਜੇ ਆ, ਕੋਈ ਆਂਦਾ ਜਾਵੜੇ ਮਸ਼ੀਨਾਂ ਨਾਲ ਵੋਟਾਂ ਪੈਣ ਡੀਆਂ, ਇਹੋ ਰੌਲਾ ਕਿ ਉਹਨਾਂ ਬੇਈਮਾਨੀ ਹੁੰਦੀ ਆ।
ਅੱਛਾ, ਵੀ ਤਾਂ ਜਿੱਤਦੇ ਨੇ।
ਹਾਂਜੀ, ਤਾਂ ਜਿੱਤਦੇ ਆ।
ਠੀਕ, ਧੰਨਵਾਦ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਵੀਰੇ?
ਮੇਜਰ ਸਿੰਘ ਜੀ।
ਹੈ ਜੀ?
ਮੇਜਰ ਸਿੰਘ।
ਮੇਜਰ ਸਿੰਘ। ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਇਹ ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ। ਕਿਵੇਂ ਦਰਸ਼ਨ ਕਰਨ ਲਈ ਆਏ ਹੋ?
ਹਾਂਜੀ ਹਾਂਜੀ।
ਠੀਕ। ਤੇ ਵੋਟਾਂ ਦਾ ਕਿਵੇਂ ਮਾਹੌਲ ਆ ਤੁਹਾਡੇ ਇਲਾਕੇ 'ਚ?
ਪਤਾ ਨਹੀਂ ਜੇ, ਮੈਂ ਇੱਥੇ ਰਹਿਣ ਦਿਆ ਜੀ।
ਇੱਥੇ ਹੀ ਰਹਿੰਦੇ ਹੋ?
ਹਾਂਜੀ ਹਾਂਜੀ।
ਠੀਕ ਹੈ। ਵੋਟ ਬਣੀ ਹੋਈ ਆ?
ਹਾਂਜੀ।
ਵੋਟ ਬਣੀ ਹੋਈ ਆ?
ਹਾਂਜੀ, ਬਣੀ ਹੈ।
ਠੀਕ ਹੈ। ਕਿਹੜੀ ਪਾਰਟੀ ਜ਼ਿਆਦਾ ਵਧੀਆ ਲੱਗਦੀ ਆ, ਆਮ ਆਦਮੀ, ਕਾਂਗਰਸ, ਅਕਾਲੀ ਦਲ ਜਾਂ ਬੀਜੇਪੀ?
ਇਸ ਟਾਈਮ ਇਸ ਟਾਈਮ ਤਾਂ ਕੋਈ ਨਹੀਂ ਲੱਗਣ ਦੀ ਸਹੀ।
ਕੋਈ ਨਹੀਂ ਲੱਗਦਾ? ਕਿਉਂ ਕੋਈ ਕਿਉਂ ਨਹੀਂ ਲੱਗਦਾ ਹੈ?
ਨਹੀਂ ਨਹੀਂ ਹੈ ਜੀ, ਵੋਟ ਪਾਉਣੀ ਨਹੀਂ ਜੀ। ਨਹੀਂ, ਕਿਸੇ ਨੂੰ ਨਹੀਂ ਪਾਉਣੀ ਵੋਟ।
ਵੀ ਕੰਮ ਨਹੀਂ ਕਰਦੇ?
ਨਾ, ਕੰਮ ਕਰਦੇ ਨਹੀਂ।
ਫਿਰ ਵੋਟ ਤਾਂ ਕਿਸੇ ਨਾ ਕਿਸੇ ਨੂੰ ਪਾਉਣੀ ਪਊਗਾ, ਨੋਟਾਂ ਨੂੰ ਪਾਉਣੀ ਆ?
ਨਹੀਂ, ਕਿਸੇ ਨੂੰ ਪਾਉਣੀ ਨਹੀਂ ਤੇ।
ਹੈ?
ਨਾ, ਪਾਉਣੀ ਨਹੀਂ ਕਿਸੇ ਨੂੰ ਵੋਟ।
ਨਹੀਂ, ਇੱਕ ਨੋਟਾਂ ਦੀ ਵੀ ਆਪਸ਼ਨ ਹੁੰਦੀ ਹੈ ਨਾ ਵੀ ਜੇ ਕੋਈ ਵੀ ਬੰਦਾ ਨਾ ਪਸੰਦ ਹੋਵੇ ਤਾਂ ਉਹ ਬਟਨ ਦੱਬ ਸਕਦੇ ਹੋ ਤੁਸੀਂ।
ਨਹੀਂ, ਪਤਾ ਨਹੀਂ, ਫਿਰ ਮੌਕਾ ਆਊ, ਫਿਰ ਵੇਖਾਂਗੇ, ਫਿਰ ਕੋਈ ਗੱਲ ਨਹੀਂ।
ਅੱਛਾ, ਵੀ ਕੋਈ ਸਲਾਹ ਨਹੀਂ ਹੈਗੀ। ਨਹੀਂ, ਵੋਟ ਤਾਂ ਪਾਉਣੀ ਚਾਹੀਦੀ ਆ।
ਅਜੇ ਕੋਈ ਹਾਂਜੀ, ਵੇਖਾਂਗੇ ਕੋਈ ਮੌਕਾ।
ਬੇਸ਼ੱਕ ਤੁਸੀਂ ਵੀ ਉਹ ਪਾ ਸਕਦੇ ਹੋ ਨੋਟਾਂ ਨੂੰ ਵੀ ਮੈਨੂੰ ਕੋਈ ਬੰਦਾ ਨਹੀਂ ਪਸੰਦ ਹੈਗਾ।
ਨਹੀਂ, ਅਜੇ ਵੇਖਾਂਗੇ, ਟਾਈਮ ਸਿਰ ਦੱਸਾਂਗੇ, ਅਜੇ ਕੋਈ ਫਾਈਨਲ ਕੀਤਾ ਅਜੇ ਕੋਈ ਨਹੀਂ।
ਠੀਕ। ਫਾਈਨਲ ਕਦੋਂ ਕਰਨਾ?
ਟਾਈਮ ਆ ਲੈਣ ਦੇ, ਫਿਰ ਦੱਸਾਂਗੇ। ਹਾਂਜੀ।
ਟਾਈਮ ਤਾਂ ਆ ਗਿਆ, 1 ਜੂਨ ਨੂੰ ਵੋਟਾਂ ਨੇ।
ਹਾਂ, ਨਹੀਂ, ਆ ਲੈਣ ਦੇ, ਟਾਈਮ ਸਾਡੇ ਕੋਲ ਹੈਗੀ ਹੈ ਜੀ।
ठीक है, चलो। आप कहाँ से हो?
अम्बाला कैंट से, हरियाणा से।
अम्बाला कैंट से दर्शन करने के लिए आए हो?
हाँ जी, हाँ जी।
ठीक है। आपके अम्बाला में, अम्बाला कैंट में कैसा माहौल है?
माहौल हमारे अम्बाला में बहुत बढ़िया चल रहा है।
किस पार्टी की तरफ रुझान ज़्यादा है लोगों का?
ज़्यादा आजकल तो कांग्रेस के ऊपर ही ज़्यादा है।
अच्छा।
हम कहते हैं कि कांग्रेस आए, अच्छी क्वालिटी मिले कि बीजेपी की आपने देख ही ली है कितनी क्वालिटी है।
हम्म। अच्छा। हाँ। हाँ।
आगे से आगे बीजेपी ने नाश ही करा है देश का। हम ये कह रहे हैं कि कांग्रेस के,
लोग तो बोल रहे हैं कि हिंदू खुश बहुत हैं बीजेपी से।
अरे बेकार है, बेकार है, हमारे लिए तो बेकार लगी है।
हैं? अच्छा जी।
रेल कर्मचारी के लिए तो बेकार है।
आप रेल में हो?
हाँ जी,
क्या मतलब नुकसान किया है आपके?
नुकसान ही नुकसान है जी।
अच्छा जी।
हाँ, कोई ऐसा काम नहीं किया जो कि हमारे लायक किया हो। अब वो कह रहे सारी चीज़ें प्राइवेट करना चाहते हैं।
हाँ।
हम ये है कि जो रेल कर्मचारी है वो कहता है जी रेल कर्मचारी कभी प्राइवेट नहीं होना चाहिए।
अब मोदी जी तो बोल रहे हैं कि अगली बार जब अगर जीत गए तो बड़े फैसले लेंगे।
हैं, हाँ, बड़े फैसले लेंगे। वो आने वाले टाइम में सरकार को प्राइवेट करना चाहते हैं और हम कहते हैं प्राइवेट नहीं होनी चाहिए।
अच्छा। अच्छा, ये भी हो सकता है अंबानी रेलवे प्राइवेट लिमिटेड हो जाए अगर जीत गए तो।
ये हाँ, ये होएगी, पक्का होगी, 100% होएगी।
अच्छा जी। अंबानी या अडानी है।
हाँ, ये 100% होएगी। हम इसीलिए तो कह रहे हैं जी कांग्रेस को ही वोट डालो।
ठीक, धन्यवाद जी।
ठीक है, ओ हाँ, अपनी मर्जी।
चलो, बाकी लोगों की अपनी मर्जी है। ठीक।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਵੀਰਜੀਤ ਸਿੰਘ।
ਵੀਰਜੀਤ ਸਿੰਘ। ਤੁਹਾਡਾ ਕੀ ਨਾਮ ਹੈ ਜੀ?
ਮਨਦੀਪ ਸਿੰਘ।
ਠੀਕ ਹੈ। ਵੋਟ ਬਣ ਗਈ?
ਕੀ ਬਣ ਗਈ?
ਵੋਟ ਬਣ ਗਈ?
ਨਹੀਂ ਨਹੀਂ, ਹਜੇ ਤਾਂ ਛੋਟੇ ਹਾਂ ਅਸੀਂ।
ਅੱਛਾ, ਹੋਏ ਨਹੀਂ 18 ਸਾਲ ਦੇ ਜੇ।
ਮੈਂ 17 ਦਾ ਹੈ, 18 ਦਾ ਹੈ ਜੀ।
ਚਲ ਸਾਲ ਕੁ ਰਹਿ ਗਿਆ।
ਹਾਂਜੀ ਹਾਂਜੀ।
ਠੀਕ ਹੈ, ਠੀਕ। ਕਿਵੇਂ ਆ ਵੋਟਾਂ ਵੱਲ ਧਿਆਨ ਦਿੰਦੇ ਹੋ, ਇੰਟਰਸਟ ਲੈਂਦੇ ਹੋ ਵੀ ਕਿਵੇਂ ਕਿਹੜੀ ਸਰਕਾਰ ਕੰਮ ਕਰ ਰਹੀ ਹੈ ਵਧੀਆ, ਕਿਹੜੀ ਨਹੀਂ ਕਰ ਰਹੀ? ਕਿਉਂਕਿ ਤੁਸੀਂ ਆਉਣ ਵਾਲਾ ਭਵਿੱਖ ਹੋ ਦੇਸ਼ ਦਾ।
ਜੋ ਹਾਂਜੀ, ਜੋ ਫੈਮਿਲੀ ਫੋਲੋ ਕਰਦੀ ਹੈ, ਅਸੀਂ ਤੇ ਉਹਨਾਂ ਨਾਲ ਹੀ ਹਾਂ ਜੇ।
ਅੱਛਾ, ਫੈਮਿਲੀ ਕੀ ਕਹਿੰਦੀ ਹੈ?
ਹਜੇ ਇੰਨਾ ਫੈਮਿਲੀ ਤਾਂ ਹਜੇ ਆਮ ਆਦਮੀ ਪਾਰਟੀ ਵੱਲ ਹੈ।
ਅੱਛਾ ਜੀ, ਕਿਹੜੇ ਹਲਕੇ ਤੋਂ ਤੁਸੀਂ?
ਹਾਂਜੀ, ਅਸੀਂ ਤੇ ਦਿੱਲੀ ਤੋਂ ਹਾਂ ਜੀ।
ਦਿੱਲੀ ਤੋਂ, ਠੀਕ ਹੈ, ਠੀਕ ਹੈ। ਚਲੋ ਦਿੱਲੀ 'ਚ ਲੋਕ ਸਭਾ ਚੋਣਾਂ ਤਾਂ ਸਾਰੇ ਕਿਤੇ ਹੀ ਹੋਣੀਆਂ ਨੇ ਦੇਸ਼ 'ਚ।
ਹਾਂਜੀ, ਪੰਜਾਬ ਦੇ ਨਹੀਂ ਹਾਂ। ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਆ ਕੇਜਰੀਵਾਲ ਨੇ ਕਿਵੇਂ ਕੰਮ ਕੀਤੇ ਨੇ? ਕੇਜਰੀਵਾਲ ਤਾਂ ਨਾਲ ਕਹਿੰਦੇ ਜੇਲ੍ਹ 'ਚ ਆਉਣਾ।
ਹਾਂ, ਉਹ ਤੇ ਹਜੇ ਹੁਣ ਪਤਾ ਨਹੀਂ ਕੀ ਸੀਨ ਹੋਈ ਹੈ, ਪਹਿਲੇ ਤਾਂ ਠੀਕ ਸੀ, ਹੁਣ ਧੀਰੇ ਧੀਰੇ ਪਤਾ ਨਹੀਂ ਕੀ ਮਨ ਬਦਲਦੇ ਰਹਿੰਦੇ ਨੇ ਸਰਕਾਰਾਂ ਦੇ ਵੀ ਤੇ ਸਾਡੇ ਵੀ, ਕਿ ਵੋਟ ਇਹਨੂੰ ਪਾਉਣਾ ਕਿ ਉਹਨੂੰ।
ਅੱਛਾ, ਨਹੀਂ ਕਿਹਦਾ ਮਨ ਬਦਲ ਗਿਆ, ਕੇਜਰੀਵਾਲ ਦਾ ਕਿ ਤੁਹਾਡਾ?
ਸਾਡਾ ਬਦਲਿਆ ਵੈਸੇ ਤੇ, ਕਿ ਮੈਂ ਪਹਿਲੇ ਠੀਕ ਸੀ, ਫਿਰ ਧੀਰੇ ਧੀਰੇ ਖਰਾਬ ਹੁੰਦਾ ਜਾਂ ਥੋੜਾ ਮਾਹੌਲ।
ਕੀ ਬਦਲ ਗਿਆ ਹੁਣ? ਅੱਛਾ, ਹੁਣ ਕਿੱਧਰ ਨੂੰ ਆ ਗਿਆ ਮਨ?
ਹੁਣ ਪਤਾ ਨਹੀਂ, ਬੀਜੇਪੀ ਤੇ ਨਹੀਂ ਹੈ, ਕਾਂਗਰਸ ਜਾਂ ਫਿਰ ਕੇਜਰੀਵਾਲ ਵਿੱਚ ਹੀ ਹੈ।
ਅੱਛਾ, ਕਾਂਗਰਸ। ਠੀਕ ਹੈ, ਮਤਲਬ ਕੇਜਰੀਵਾਲ ਵੱਲੋਂ ਆ ਰਿਹਾ ਬਦਲ ਕੇ ਹੈਂ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਦਿੱਲੀ ਰਹਿੰਦੇ ਹੋ?
ਹਾਂਜੀ, ਮੈਂ ਵੀ ਦਿੱਲੀ ਰਹਿੰਦਾ।
ਠੀਕ ਹੈ ਜੀ। ਕੀ ਕਰਦੇ ਹੋ, ਪੜ੍ਹਦੇ ਹੋ?
ਹਾਂਜੀ, ਹਜੇ 12ਵੀਂ ਹੋਈ ਹੈ, ਖਤਮ ਹੋਈ ਹੈ ਹਜੇ 12ਵੀਂ।
ਬਟ ਹੁਣੇ ਪੇਪਰ ਦਿੱਤੇ ਨੇ 12ਵੀਂ ਦੇ।
12ਵੀਂ ਦੇ ਪੇਪਰ ਦਿੱਤੇ ਨੇ।
ਦਿੱਤੇ ਨੇ, ਹਾਂਜੀ।
ਠੀਕ ਹੈ, ਕੀ ਕੀਤਾ 12ਵੀਂ ਚ?
ਕਾਮਰਸ।
ਕਾਮਰਸ, ਠੀਕ ਹੈ।
ਹਾਂਜੀ।
ਅੱਗੇ ਕੀ ਕਰਨਾ?
ਜੇ BBA business studies.
ਠੀਕ ਹੈ, ਕਿਵੇਂ ਸਕੋਪ ਵਧੀਆ?
ਹਾਂਜੀ ਹਾਂਜੀ। ਬਿਜ਼ਨਸ ਆਪਣਾ ਖੋਲ੍ਹਣਾ, ਫੈਮਿਲੀ ਦਾ ਬਿਜ਼ਨਸ ਹੈ, ਉਹਨੂੰ ਅੱਗੇ ਵਧਾਵਾਂਗੇ ਔਰ ਆਪਣਾ ਖੋਲਾਂਗੇ।
ਹਾਂ, ਥੋੜੀ ਨੌਲੇਜ ਹੋਰ ਆ ਜੂਗੀ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਸਲਾਹ ਨਹੀਂ ਕਰਦੇ ਹੁੰਦੇ ਤੁਸੀਂ ਘਰਦਿਆਂ ਵਾਸਤੇ ਵੀ ਕਿਵੇਂ ਵੋਟਾਂ 'ਚ ਵੀ ਪਾਉਂਦੇ ਤਾਂ ਸਾਰੇ ਨੇ ਘਰ ਦੇ ਵੋਟ, ਐਂ ਤਾਂ ਨਹੀਂ ਵੀ ਕੋਈ ਕਹਿ ਦਿੰਦਾ ਹੋਵੇ ਮੈਂ ਨਹੀਂ ਪਾਉਣੀ ਯਾਰ, ਕਿਹੜਾ ਲਾਈਨ 'ਚ ਲੱਗੂ?
ਨਾ ਨਾ, ਸਾਰੇ ਸਾਰੇ ਹੀ ਪਾਉਂਦੇ ਨੇ ਵੈਸੇ ਤੇ।
ਸਾਰੇ ਪਾਉਂਦੇ ਹੋ ਨਾ?
ਹਾਂਜੀ ਹਾਂਜੀ।
ਜ਼ਰੂਰੀ ਆ ਵੋਟ ਪਾਉਣੀ ਤਾਂ ਨਾ, ਸਮਝਾਉਂਦੇ ਹੋਵੋਗੇ ਤੁਸੀਂ, ਅੱਜ ਕੱਲ੍ਹ ਦੇ ਨੌਜਵਾਨ ਹੋ ਤੁਸੀਂ।
ਹਾਂਜੀ। ਹੂੰ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਮਤਲਬ ਹੁਣ ਤੁਸੀਂ ਕਹਿੰਦੇ ਵੀ ਉੱਧਰੋਂ ਮਨ ਫਿਸਲ ਰਿਹਾ ਹੁਣ।
ਕਾਂਗਰਸ ਵਿੱਚ ਪਾ ਦਾਂਗੇ, ਹੋਰ ਕੀ ਹੋਏਗਾ।
ਤੇ ਕੀ ਲੱਗਦਾ ਵੀ ਕੇਜਰੀਵਾਲ ਜੋ ਜੇਲ੍ਹ ਦੇ ਵਿੱਚ ਆ ਉਹ ਸਹੀ ਆ ਕਿ ਗਲਤ ਫਸਾਇਆ ਗਿਆ ਉਹਨੂੰ?
ਮੇਰੇ ਖਿਆਲ ਨਾਲ ਤੇ ਗਲਤ ਹੈ।
ਅੱਛਾ ਜੀ।
ਬਾਕੀ ਫੈਮਿਲੀ ਦਾ ਹੁਣ ਕੀ ਪਤਾ, ਉਹ ਕਹਿ ਰਹੇ ਹੁਣ ਇਹ ਫਸਿਆ ਤੇ ਫਿਰ ਸਹੀ ਫਸਿਆ।
ਉਹ ਕੀ ਕਹਿੰਦੇ ਫੈਮਿਲੀ ਵਾਲੇ? ਅੱਛਾ, ਫੈਮਿਲੀ ਵਾਲੇ ਕਹਿੰਦੇ ਸਹੀ ਫਸਿਆ, ਤੁਸੀਂ ਕਹਿੰਦੇ ਹੋ ਗਲਤ ਹੈ।
ਹਾਂ ਹਾਂ, ਮੈਨੂੰ ਤੇ ਗਲਤ ਲੱਗਦਾ ਕਿਉਂਕਿ ਬੀਜੇਪੀ ਸਰਕਾਰ ਥੋੜਾ ਆਪਣਾ ਕਰਨਾ ਚਾਹੁੰਦੀ ਹੈ।
ਨਹੀਂ, ਨਾਲੇ ਕਹਿੰਦੇ ਉਹ ਜਦੋਂ ਜੇਲ੍ਹ 'ਚ ਕੀਤਾ ਉਦੋਂ ਤਾਂ ਸਰਕਾਰ ਖਤਮ ਹੀ ਹੋ ਚੁੱਕੀ ਸੀ, ਕੋਡ ਆਫ ਕੰਡਕਟ ਲੱਗ ਗਿਆ ਸੀਗਾ ਵੀ ਇਹ ਤਾਂ ਹਾਈ ਕੋਰਟ ਨੇ ਕੀਤਾ।
ਹਾਂਜੀ ਹਾਂਜੀ। ਮੈਨੂੰ ਤਾਂ ਇਹੀ ਲੱਗ ਰਿਹਾ ਬੀਜੇਪੀ ਸਰਕਾਰ ਥੋੜਾ ਕਰ ਰਹੀ ਹੈ, ਆਪਣਾ ਚਲਾ ਰਹੀ ਹੈ ਥੋੜਾ ਰੁਤਬਾ, ਕਿ ਅਸੀਂ ਅਸੀਂ ਹਾਂ, ਬਾਕੀ ਸਾਰੇ ਕੁਛ ਨਹੀਂ ਹੈ।
ਅੱਛਾ। ਅੱਛਾ ਜੀ। ਤੁਹਾਡੇ ਕਿਵੇਂ ਦਿੱਲੀ 'ਚ ਮਤਲਬ ਲੋਕ ਜ਼ਿਆਦਾ ਕਿਹਨੂੰ ਪਸੰਦ ਕਰਦੇ ਨੇ?
ਦਿੱਲੀ ਵਿੱਚ ਤੇ ਆਮ ਆਦਮੀ ਪਾਰਟੀ ਵੈਸੇ ਜ਼ਿਆਦਾ ਪਸੰਦ ਹੋ ਰਹੀ ਹੈ, ਕਿਉਂਕਿ ਉਹ ਥੋੜਾ ਬਿਜਲੀ ਦਾ ਵੀ ਉਹਨੇ ਘੱਟ ਕੀਤਾ ਸੀ ਨਾ ਵਿੱਚ, ਜ਼ੀਰੋ ਫ੍ਰੀ ਕੀਤੀ ਸੀ ਬਿਜਲੀ, ਉਹਦੇ ਕਰਕੇ ਉਹ ਆਮ ਆਦਮੀ ਦਾ ਥੋੜਾ ਜ਼ਿਆਦਾ ਹੈ।
ਫ੍ਰੀ ਕੀਤਾ ਸੀ। ਤੁਹਾਨੂੰ ਮੈਂ ਇੱਕ ਗੱਲ ਪੁੱਛਣੀ ਚਾਹੂੰਗਾ, ਵੈਸੇ ਮੈਂ ਚਾਹੇ ਹੋਰ ਕਿਸੇ ਨੂੰ ਇਹ ਸਵਾਲ ਨਾ ਪੁੱਛਦਾ, ਜੇ ਕੋਈ ਹੋਰ ਏਜ ਗਰੁੱਪ ਦਾ ਬੰਦਾ ਹੁੰਦਾ, ਕੀ ਤੁਹਾਨੂੰ ਲੱਗਦਾ ਜੋ ਫ੍ਰੀ ਚੀਜ਼ਾਂ ਸਰਕਾਰਾਂ ਦਿੰਦੀਆਂ ਨੇ ਉਹ ਸਹੀ ਆ?
ਹਾਂਜੀ ਹਾਂਜੀ ਹਾਂਜੀ।
ਮੇਰੇ ਖਿਆਲ ਨਾਲ ਤਾਂ ਸਹੀ ਹੈ।
ਸਹੀ ਹੈ।
ਹਾਂਜੀ।
ਕੀ ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ ਫ੍ਰੀ ਚੀਜ਼ਾਂ ਦੀ ਥਾਂ ਤੇ ਰੁਜ਼ਗਾਰ ਦੇਣ ਤਾਂ ਉਹ ਜ਼ਿਆਦਾ ਵਧੀਆ ਹੋਊਗਾ? ਕਿਉਂਕਿ ਜੇ ਮੰਨ ਲਓ ਤੁਹਾਨੂੰ, ਮੈਂ ਇੱਕ ਮਿੰਟ ਗੱਲ, ਜੇ ਮੰਨ ਲਓ ਤੁਹਾਨੂੰ ਨੌਕਰੀ ਦੇ ਦੇਣ, ਤੁਸੀਂ ਸਰਕਾਰੀ ਜੋਬ ਕਰਦੇ ਹੋ ਜਾਂ ਪ੍ਰਾਈਵੇਟ ਵਧੀਆ ਤਨਖਾਹ ਤੇ ਜੋਬ ਕਰਦੇ ਹੋ, ਤਾਂ ਤੁਸੀਂ ਬਿਜਲੀ ਦਾ ਬਿੱਲ ਤਾਂ ਆਪ ਵੀ ਭਰ ਸਕਦੇ ਹੋ ਫਿਰ।
ਹਾਂ, ਉਹ ਵੀ ਗੱਲ ਸਹੀ ਹੈ, ਦੋਨੋਂ ਤਰਫੋਂ ਸੋਚ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਇਹ ਵੀ ਗੱਲ ਸਹੀ ਹੈ, ਦੋਨੋਂ ਤਰਫੋਂ ਸੋਚੋ, ਦੋਨੋਂ ਤਰਫੋਂ ਸਹੀ ਹੈ। ਤੁਸੀਂ ਬੇਰੁਜ਼ਗਾਰ ਰਹੋਗੇ, ਬਿਜਲੀ ਦਾ ਬਿੱਲ ਨਹੀਂ ਭਰ ਪਾਓਗੇ, ਉਹ ਫ੍ਰੀ ਕਰ ਦੇਗੀ। ਜਾਂ ਤੇ ਤੁਸੀਂ ਰੋਜ਼ਗਾਰ ਦੋਗੇ, ਫਿਰ ਬਿਜਲੀ ਦਾ ਬਿੱਲ ਆਪ ਹੀ ਭਰ ਦੋਗੇ, ਫ੍ਰੀ ਦੀ ਲੋੜ ਹੀ ਨਹੀਂ ਹੈ ਤੁਹਾਨੂੰ।
ਉਹ ਜਿਵੇਂ punjabi 'ਚ ਕਹਾਵਤ ਹੁੰਦੀ ਹੈ ਹੱਡ ਹਰਾਮੀ, ਇਹ ਤਾਂ ਫ੍ਰੀ ਵਾਲੇ ਲੱਗਦਾ ਹੱਡ ਹਰਾਮੀ ਕਰ ਰਹੇ ਨੇ ਲੋਕਾਂ ਨੂੰ ਵੀ ਕੰਮ ਨਾ ਕਰਨ, ਹਨਾ।
ਹਾਂ, ਉਹ ਵੀ ਗੱਲ ਹੈ, ਜਾਂ ਤਾਂ ਰੋਜ਼ਗਾਰ ਦੇ ਦਿਓ ਤੁਸੀਂ।
ਹਾਂ, ਰੁਜ਼ਗਾਰ ਦਿਓ, ਇਹੀ ਮੰਗਣਾ ਵੈਸੇ ਅੱਗੇ ਤੋਂ ਵੀ ਸਾਨੂੰ ਫ੍ਰੀ ਚੀਜ਼ਾਂ ਨਹੀਂ ਚਾਹੀਦੀਆਂ, ਸਾਨੂੰ ਰੁਜ਼ਗਾਰ ਚਾਹੀਦਾ।
ਹਾਂਜੀ। ਹੂੰ।
ਰੁਜ਼ਗਾਰ ਹੋਊਗਾ, ਅਸੀਂ ਆਪ ਹੀ ਪੈਸੇ ਭਰ ਦਾਂਗੇ, ਅਸੀਂ ਆਟਾ ਵੀ ਮੁੱਲ ਲੈ ਲਾਂਗੇ, ਅਸੀਂ ਬਿਜਲੀ ਦੇ ਵੀ ਭਰ ਦਾਂਗੇ।
ਉਹੀ ਗੱਲ ਹੈ। ਹੂੰ ਹੂੰ।
ਜੇ ਸਾਨੂੰ 50,000 40,000 ਮਹੀਨੇ ਦਾ ਤਨਖਾਹ ਆਊਗੀ ਤਾਂ ਅਸੀਂ ਬਿਜਲੀ ਦਾ ਬਿੱਲ ਸਾਨੂੰ ਕੋਈ ਭਰਨ ਨੂੰ ਔਖਾ ਥੋੜ੍ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਗੱਲ ਹੈ। ਉਹ ਵੈਸੇ ਵੀ ਹੁਣ ਉਹ ਥੋੜ੍ਹੀ ਨਾ ਰਹਿਣਾ ਕਿ ਥੋੜ੍ਹੀ ਬੱਤੀ ਜਲਾਓ, ਥੋੜ੍ਹਾ ਪੰਖਾ ਚਲਾਓ, ਐਵੇਂ ਥੋੜ੍ਹੀ ਨਾ ਰਹਿਣਾ, ਏਸੀ ਚਲਾਓ, ਖੁੱਲ੍ਹ ਕੇ ਚਲਾਓ।
ਫ੍ਰੀ ਵਾਲੇ 'ਚ ਫਿਰ ਡਰ ਡਰ ਕੇ ਚਲਾਉਂਦਾ, ਲੈ ਯਾਰ 600 ਯੂਨਿਟਾਂ ਟੱਪ ਨਾ ਜਾਵੇ ਨਾ ਕਿਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ।
ਠੀਕ ਹੈ, ਤੇ ਇੱਥੇ ਹੀ ਲਗਾਉਂਦੇ ਆ ਦੁਕਾਨ ਤੇ ਤੁਸੀਂ?
ਨਹੀਂ, ਉਧਰ ਵੀ, ਉਧਰ ਲਗਾਨੀ, ਇੱਥੇ ਸਿੰਘ ਦੀ ਹੈ, ਫਿਰ ਇੱਥੇ ਅਸੀਂ ਤਾਂ ਖੜੇ ਹਾਂ ਜਦੋਂ ਕਿਤੇ ਚਲੇ ਜਾਂਦੇ।
ਅੱਛਾ ਅੱਛਾ ਅੱਛਾ, ਤੁਸੀਂ ਵੀ ਲਗਾਉਂਦੇ ਹੋ ਜਾਂ ਤੁਸੀਂ ਵੈਸੇ ਡਿਊਟੀ ਦੇ ਰਹੇ ਹੋ?
ਹਾਂਜੀ ਹਾਂਜੀ। ਨਹੀਂ, ਆਪਾਂ ਵੀ ਲਗਾਈਦਾ।
ਠੀਕ ਹੈ ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ।
ਅਮਰਜੀਤ ਕੌਰ।
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਇੱਥੇ ਦੇ, ਵੈਸੇ ਪਿੱਛੋਂ ਸਾਡਾ ਪਿੰਡ ਜੋੜਾ, ਸਾਨੂੰ ਇੱਥੇ 28 ਸਾਲ ਹੋ ਗਏ ਰਹਿੰਦਿਆਂ ਨੂੰ।
ਹੈ ਜੀ, ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਵੋਟ ਤਾਂ ਇੱਥੋਂ ਦੀ ਹੀ ਹੋਣੀ ਆ,
ਹਾਂਜੀ, ਨਹੀਂ, ਮੈਂ ਵੋਟ ਤੇ ਕਦੀ ਪਾਈ ਨਹੀਂ, ਮੈਂ ਐਵੇਂ ਕਵਾਂ।
ਬਣੀ ਹੋਈ ਆ?
ਹਾਂਜੀ, ਵੋਟ ਬਣੀ ਨੇ ਤੇ ਮੈਂ ਵੈਸੇ ਹੀ ਗੁਰੂ ਰਾਮਦਾਸ ਨੂੰ ਪਾਈ ਵੋਟ ਬਾਕੀ।
ਪਾਉਂਦੇ ਕਿਉਂ ਨਹੀਂ? ਨਹੀਂ, ਤੁਹਾਨੂੰ ਲੱਗਦਾ ਨਹੀਂ ਜੀ ਵੀ ਉਹਦਾ ਨੁਕਸਾਨ ਹੋ ਰਿਹਾ, ਤੁਸੀਂ ਵੋਟ ਨਹੀਂ ਪਾ ਰਹੇ?
ਨਹੀਂ, ਆਪਾਂ ਮਹਾਰਾਜ ਦੇ, ਮੈਂ ਤੇ ਕਦੀ ਸੋਚਣਾ।
ਮੰਨ ਲਓ, ਇੱਕ ਮਿੰਟ ਮੇਰੀ ਗੱਲ ਤੁਹਾਨੂੰ ਮੈਂ ਦੱਸਦਾ, ਵੈਸੇ ਉਦਾਹਰਨ ਦੇ ਤੌਰ ਤੇ ਮੰਨ ਲਓ ਤੁਸੀਂ ਕਿਸੇ ਸਰਕਾਰ ਨੂੰ ਪਸੰਦ ਨਹੀਂ ਕਰਦੇ, ਕੋਈ ਵੀ ਸਰਕਾਰ ਹੋ ਸਕਦੀ ਹੈ ਜਿਹੜੀ ਤੁਹਾਨੂੰ ਵਧੀਆ ਨਹੀਂ ਲੱਗਦੀ, ਮੰਨ ਲਓ ਉਹਨੂੰ 1000 ਵੋਟਾਂ ਪਈਆਂ, 1000 ਵੋਟਾਂ ਤੁਹਾਡੇ ਪਸੰਦ ਦੇ ਬੰਦੇ ਨੂੰ ਹੋਈਆਂ, ਤੁਹਾਡੀ ਇੱਕ ਵੋਟ ਪਿੱਛੇ ਇੱਕ ਬੰਦਾ ਜਿੱਤ ਸਕਦਾ, ਇੱਕ ਬੰਦਾ ਹਾਰ ਸਕਦਾ।
ਹਾਂਜੀ। ਨਹੀਂ, ਮੈਂ ਦੱਸਦੀ ਆ ਗਿਆ। ਨਹੀਂ, ਇਹ ਤੇ ਮਹਾਰਾਜ ਨੇ ਇੱਕ ਦੇ ਪਿੱਛੇ ਨਹੀਂ ਨਾ ਦੋਵਾਂ ਪਿੱਛੇ, ਇਹ ਤੇ ਮਹਾਰਾਜ ਦੇ ਹੁਕਮ 'ਚ ਹੁੰਦਾ ਜਿਤਾਣਾ ਕਿਹਨੂੰ ਤੇ ਹਾਰਨਾ ਕਿਹਨੂੰ, ਹਨਾ।
ਹਾਂ, ਮਹਾਰਾਜ ਵੀ ਕਹਿੰਦੇ ਨੇ ਜੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪ ਹੱਥ ਪੈਰ ਚਲਾਉਂਦੇ ਨੇ, ਆਪਣੀ ਮਦਦ ਆਪ ਕਰਦੇ ਨੇ, ਕਿਰਤ ਕਰਦੇ ਨੇ।
ਵੋਟਾਂ ਦੇ ਨਾਲ ਨਹੀਂ। ਹਾਂਜੀ, ਕਿਰਤ ਕਰਦੇ ਨੇ, ਵੰਡ ਕੇ ਛਕਦੇ ਨੇ, ਦਸਵੰਧ ਕੱਢਦੇ ਨੇ ਉਹਨਾਂ ਨੂੰ।
ਹਾਂਜੀ ਹਾਂ, ਹਿੰਮਤ ਕਰਨੇ ਵਾਲਿਆਂ ਦੀ ਮਦਦ ਕਰਦੇ ਨੇ ਮਹਾਰਾਜ ਵੀ।
ਹਾਂਜੀ। ਹਾਂਜੀ, ਤੇ ਮਹਾਰਾਜ ਕਿਰਪਾ ਹੀ ਕਰਨ ਸਾਰਿਆਂ ਤੇ, ਸਾਰਿਆਂ ਨੂੰ ਇਦਾਂ ਹੀ ਬਖਸ਼ਣ।
ਤੇ ਕਿਵੇਂ ਲੱਗਦਾ ਤੁਸੀਂ ਵੀ ਜਿਵੇਂ ਤਿੰਨ ਸਰਕਾਰਾਂ ਨੇ, ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ, ਕਿਹੜੀ ਠੀਕ ਲੱਗਦਾ ਤੁਹਾਨੂੰ ਕੰਮ ਕਰ ਰਹੀ ਹੈ?
ਮੈਨੂੰ ਤਾਂ ਸਾਰੀਆਂ ਚੰਗੀਆਂ ਲੱਗਦੀਆਂ, ਕਿਸੇ ਨੂੰ ਮਾੜੇ ਜੇ ਦੇਖੋ, ਜੇ ਸਾਰਿਆਂ ਦੇ ਗਰੀਬਾਂ ਦੀ ਸੁਣਦੇ ਸਾਰੇ, ਫਿਰ ਤੇ ਕਵਾਂਗੇ ਵੀ ਠੀਕ ਆ, ਤੇ ਜਦ ਕਿਸੇ ਦੀ ਸੁਣਨੀ ਨਹੀਂ, ਗਰੀਬ ਵਿਚਾਰੇ ਤਰਾਸ ਤਰਾਸ ਕਰਦੇ, ਫਿਰ ਮਾੜੀਆਂ ਹੀ ਕਵਾਂਗੇ ਆਪਾਂ ਇਹਨਾਂ ਨੂੰ।
ਹਾਂਜੀ ਠੀਕ। ਤੇ ਭਾਈ ਅਮ੍ਰਿਤਪਾਲ ਸਿੰਘ ਜੀ ਵੀ ਸੁਣਿਆ ਵੀ ਖਡੂਰ ਸਾਹਿਬ ਤੋਂ ਸ਼ਾਇਦ ਚੋਣਾਂ ਦੇ ਵਿੱਚ ਖੜਨ, ਉਹ ਕੀ ਲੱਗਦਾ ਵੀ ਜਿੱਤ ਸਕਦੇ ਨੇ ਕਿ ਹਾਰ ਸਕਦੇ ਨੇ?
ਦੇਖੋ, ਸਿੱਖ ਸਿਧਾਂਤਾਂ ਦੇ ਕਰਕੇ, ਗੁਰਸਿੱਖੀ ਕਰਕੇ ਸਾਰੇ ਪ੍ਰੇਮ ਕਰਦੇ ਨੇ ਤੇ ਫਿਰ ਉਹਨਾਂ ਨੂੰ ਜਿਤਾ ਵੀ ਸਕਦੇ ਨੇ।
ਹੂੰ।
ਇਹਦੇ ਪਰਮੇਸ਼ਰ ਦੇ ਹੱਥ 'ਚ ਆ, ਬੰਦੇ ਦੇ ਨਹੀਂ।
ਇਹ ਮਹਾਰਾਜ ਨੇ ਵਸ ਕੇ ਕਿਸੇ ਨੂੰ ਜਿਤਾਉਣਾ ਹੈ, ਬੰਦਾ ਨਹੀਂ। ਜੇ ਬੰਦਾ ਜ਼ੋਰ ਲਾਏ, ਬੰਦਾ ਥੋੜ੍ਹੀ ਕਰ ਸਕਦਾ, ਉਹ ਆਪ ਹੀ ਕਰਵਾਉਂਦਾ ਹੈ।
ਸਹੀ ਗੱਲ ਹੈ।
ਹਾਂ, ਬੰਦਾ ਨਹੀਂ ਕੁਝ ਵੀ ਕਰ ਸਕਦਾ।
ਕਰਨ ਕਰਾਵਣਾ
ਹਾਂ, ਜੇ ਇੱਥੇ ਵੀ ਅਸੀਂ ਕਿਰਤ ਵੀ ਕਰਦੇ ਤਾਂ ਵੀ ਉਹਦੇ ਹੁਕਮ ਜਾ, ਅਸੀਂ ਉਹਦੇ ਹੁਕਮ ਤੋਂ ਬਾਹਰ ਨਹੀਂ।
ਉਹਦੇ ਹੁਕਮ। ਸਹੀ ਗੱਲ।
ਬੰਦਾ ਕਦੀ ਰੱਬ ਹੋਇਆ? ਆਪ ਪਰਮੇਸ਼ਰ ਆ।
ਭੁਲੇਖਾ ਪੈ ਜਾਂਦਾ ਕਈਆਂ ਨੂੰ।
ਹਾਂਜੀ, ਇਹ ਤੇ ਬੰਦੇ ਨੇ ਮਤਲਬ ਪੜਦਾ ਆ ਗਿਆ, ਬੁੱਧੀ ਤੇ ਪੜਦਾ ਪੈ ਗਿਆ।
ਹਾਂ, ਕਈਆਂ ਦੇ ਪਰਦਾ ਪੈ ਜਾਂਦਾ।
ਹਾਂ, ਜਿਹੜੇ ਨਾਮ ਜਪਦੇ ਉਹਨਾਂ ਦੇ ਚਲੋ ਪੜਦਾ ਉਤਰਿਆ ਹੁੰਦਾ ਤੇ ਉਹਨਾਂ ਦਾ ਭੁਲੇਖਾ ਨਹੀਂ ਹੁੰਦਾ।
ਹੂੰ।
ਤੇ ਜਿਨ੍ਹਾਂ ਨੇ ਕਦੀ ਰੱਬ ਦਾ ਨਾਂ ਨਹੀਂ ਲਿਆ, ਜਿਨ੍ਹਾਂ ਨੂੰ ਪਤਾ ਨਹੀਂ, ਉਹਨਾਂ ਨੇ ਸਿਰਫ ਰੱਬ ਨਾਮ ਸੁਣਿਆ ਤੇ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਪਤਾ ਰੱਬ ਕੀ ਹੁੰਦਾ।
ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਵੀਰ ਸਿੰਘ ਵੀਰੇ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣਾ ਜੀ।
ਲੁਧਿਆਣੇ ਤੋਂ।
ਜੀ।
ਵੋਟ ਬਣੀ ਹੋਈ ਆ, ਪਾਉਂਦੇ ਹੋ?
ਹਾਂਜੀ ਹਾਂਜੀ।
ਠੀਕ ਆ, ਮੈਂ ਤਾਂ ਹੀ ਉਹ ਬੱਚੇ ਕਰਕੇ ਹੀ ਸੁਣਿਆ ਵਾ, ਕਈ ਪਾਉਂਦੇ ਨਹੀਂ ਨਾ, ਕਿਉਂਕਿ ਬੱਚਿਆਂ ਲਈ ਜ਼ਰੂਰੀ ਆ, ਇਹਨਾਂ ਦੇ ਭਵਿੱਖ ਲਈ।
ਨਹੀਂ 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 ਪਾਈ ਦੀ, ਹਾਂਜੀ ਹਾਂਜੀ ਹਾਂਜੀ।
ਤੇ ਕੀ ਲੱਗਦਾ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਕਿਹੜੀ ਵਧੀਆ ਕੰਮ ਕਰਦੀ ਹੈ?
ਹਾਂਜੀ ਹਾਂਜੀ। ਵੀਰੇ ਅਜੇ ਤੱਕ ਤਾਂ ਕੋਈ ਵੀ ਨਹੀਂ ਕਰਦੀ, ਸਾਰੇ ਇੱਕੋ ਜਿਹੇ ਹੀ ਨੇ।
ਅੱਛਾ ਜੀ।
ਹੋਰ ਜੀ।
ਠੀਕ।
ਜੀ।
ਤੇ ਕੀ ਮਤਲਬ ਚੀਜ਼ ਜ਼ਿਆਦਾ ਮੇਨ ਦੇਖਦੇ ਹੋ ਤੁਸੀਂ ਕਿਸੇ ਵੀ ਪਾਰਟੀ ਨੂੰ ਵੋਟ ਪਾਉਣ ਤੋਂ ਪਹਿਲਾਂ, ਕਿਸੇ ਵੀ ਬੰਦੇ ਨੂੰ ਵੋਟ ਪਾਉਣ ਤੋਂ ਪਹਿਲਾਂ ਕੀ ਖੂਬੀ ਹੋਣੀ ਚਾਹੀਦੀ ਹੈ ਉਹਦੇ ਵਿੱਚ ਜੀ?
ਖੂਬੀ ਵੀਰੇ ਸਭ ਤੋਂ ਪਹਿਲਾਂ ਨਸ਼ਾ ਬੰਦ, ਆਪਣਾ ਪੰਜਾਬ ਸੋਹਣਾ ਹੋਣਾ ਚਾਹੀਦਾ ਜੀ ਬਸ।
ਹਾਂ। ਕੀ ਲੱਗਦਾ ਨਸ਼ਾ ਬੰਦ ਹੋ ਗਿਆ ਪੰਜਾਬ 'ਚ ਜੀ?
ਉਹ ਹੋਣਾ ਹੀ ਨਹੀਂ ਜੀ ਜਦ ਤੱਕ ਲੀਡਰ ਰਲੇ ਹੋਏ ਜੀ ਸਾਰੇ।
ਕਿਉਂ ਨਹੀਂ ਹੋ ਰਿਹਾ ਜੀ ਉਹ? ਨੀਤ ਨਹੀਂ ਹੈਗੀ। ਤੇ ਇੱਕ ਹੋਰ ਸਵਾਲ ਪੁੱਛੂੰਗਾ, ਭਾਈ ਅਮ੍ਰਿਤਪਾਲ ਸਿੰਘ ਜੀ ਲਈ ਮੋਰਚਾ ਲੱਗਿਆ ਵਾ ਤੇ ਉਹਨਾਂ ਲਈ ਵੀ ਖਬਰ ਆਈ ਵੀ ਸ਼ਾਇਦ ਉਹ ਖਡੂਰ ਸਾਹਿਬ ਤੋਂ ਚੋਣਾਂ ਦੇ ਵਿੱਚ ਖੜਨ ਐਤਕੀ, ਸੰਗਤ ਮੰਗ ਕਰ ਰਹੀ ਹੈ।
ਨਹੀਂ। ਹਾਂਜੀ ਹਾਂਜੀ। ਨਾਲ ਹੈ ਜੀ, ਨਾਲ ਹੈ ਜੀ, ਨਾਲ ਨਾਲ ਆਪਾਂ।
ਠੀਕ ਹੈ, ਕੀ ਲੱਗਦਾ ਵੀ ਖੜਨਾ ਚਾਹੀਦਾ ਕਿ ਨਹੀਂ ਜੀ?
ਬਿਲਕੁਲ ਖੜਨਾ ਚਾਹੀਦਾ ਜੀ।
ਧੰਨਵਾਦ, ਸ਼ੁਕਰੀਆ ਜੀ। ਸੋ ਦੋਸਤੋ, ਸੰਗਤ ਦੇ ਨਾਲ ਗੱਲਬਾਤ ਕੀਤੀ ਹੈ ਤੇ ਜਿਨ੍ਹਾਂ ਨੇ ਦੱਸਿਆ ਵੋਟਾਂ ਨੂੰ ਲੈ ਕੇ ਉਹਨਾਂ ਦੇ ਕੀ ਵਿਚਾਰ ਨੇ ਤੇ ਕੀ ਗੱਲਾਂ ਦਾ ਉਹ ਧਿਆਨ ਰੱਖਦੇ ਨੇ। ਸੋ ਤੁਹਾਨੂੰ ਕੀ ਲੱਗਦਾ ਅਕਾਲੀ ਦਲ, ਕਾਂਗਰਸ ਜਾਂ ਆਮ ਆਦਮੀ ਪਾਰਟੀ ਜਾਂ ਬੀਜੇਪੀ, ਕਿਹੜੀ ਪਾਰਟੀ ਵਧੀਆ ਕੰਮ ਕਰ ਰਹੀ ਆ ਜਿਹਨੂੰ ਸੱਤਾ ਦੇ ਵਿੱਚ ਆਉਣਾ ਚਾਹੀਦਾ? ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।